ਮੌਂਟੀ ਕਾਰਲੋ ਦੀਆਂ ਟੀ-ਸ਼ਰਟਾਂ ਮੈਂ ਇਹਦੇ ਨਾਲ ਆਫਰ ਇਹ ਚੱਲ ਰਹੀ ਹੈ ਦੋਸਤੋ। ਓਏ ਹੋਏ ਹੋਏ, ਤੇਰੀ ਢਿੱਗ ਲਾ ਛੱਡਿਆ ਉਹ ਟੀ-ਸ਼ਰਟਾਂ ਦੇ। ਮੈਂ ਦੋ ਟੀ-ਸ਼ਰਟਾਂ ਦੇ ਨਾਲ ਤਿੰਨ ਟੀ-ਸ਼ਰਟਾਂ ਫ੍ਰੀ ਨੇ, ਮਤਲਬ ਮੈਂ ਦੋਵਾਂ ਦੇ ਪੈਸੇ ਦਿੱਤੇ, ਬਾਕੀ ਤਿੰਨ ਫ੍ਰੀ ਮਿਲ ਗਈਆਂ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਕਰਦੇ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਬਹੁਤ ਜ਼ਿਆਦਾ ਵਧੀਆ ਹਾਂ। ਤੇ ਅੱਜ ਅਸੀਂ ਸੰਡੇ ਪੂਰਾ ਘਰੇ ਪੂਰਾ ਟਾਈਮ ਸਪੈਂਡ ਕੀਤਾ, ਸੰਡੇ ਇੰਜੋਏ ਕੀਤਾ ਪੂਰਾ, ਹਨਾ ਸ਼ਿੱਪੀ?
ਤੇ ਸ਼ਾਮ ਦੇ ਵੇਲੇ ਫਿਰ ਚੁੱਲ ਮੱਚ ਗਈ ਸਾਡੇ ਅੰਦਰ ਵੀ ਜਾਈਏ ਬਾਹਰ।
ਹਾਂ, ਸਹੀ ਗੱਲ ਆ। ਸ਼ਾਮ ਦੇ ਵੇਲੇ ਵੈਸੇ ਇੱਕਦਮ ਹੀ ਮੱਚੀ ਚੁੱਲ ਵੀ ਪਤਾ ਨਹੀਂ ਕੀ ਗੱਲ ਚਲੀ ਕੁਛ। ਸ਼ਿੱਪੀ ਕਹਿ ਰਹੀ ਮੇਰੀਆਂ ਲੋਰਾਂ ਨਹੀਂ, ਲੋਰਾਂ ਖਤਮ ਹੋ ਗਈਆਂ ਨੇ, ਮਤਲਬ ਖਰਾਬ, ਹਾਂ ਮਤਲਬ ਕਿ ਖਰਾਬ ਜਿਹੀਆਂ ਹੋ ਗਈਆਂ ਨੇ, ਮਤਲਬ ਨਵੀਆਂ ਨਹੀਂ ਹੈਗੀਆਂ ਮੇਰੇ ਕੋਲ।
ਖਤਮ ਨਹੀਂ ਹੋਈਆਂ ਵੀ, ਨਵੀਆਂ ਹੈ ਨਹੀਂ ਗੀਆਂ ਹੁਣ। ਹਾਂ, ਖਤਮ ਹੋ ਗਈ, ਮੈਂ ਖਾ ਗਿਆ ਲੋਰਾ।
ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਫਿਰ ਆਪਾਂ ਅੱਜ ਕਰਦੇ ਹਾਂ, ਆਪਾਂ ਅਮਾਇਰਾ ਸਿਟੀ ਜਾ ਹੀ ਆਉਂਦੇ ਹਾਂ ਇੱਕ ਵਾਰੀ। ਤੇ ਇਸ ਕਰਕੇ ਫਿਰ ਅਸੀਂ ਮੈਂ ਕਿਹਾ ਚੱਲ ਅਸੀਂ ਸਵੇਰ ਦੇ ਘਰੇ ਵੀ ਬੈਠੇ ਹੋਏ ਆ ਤੇ ਨਾਲੇ ਹੋ ਹੀ ਆਉਂਦੇ ਹਾਂ ਆਪਾਂ ਬਾਹਰੋਂ ਅਮਾਇਰਾ ਸਿਟੀ।
ਅਮਾਇਰਾ ਸਿਟੀ ਦੋਸਤੋ ਤੁਹਾਨੂੰ ਪਤਾ ਹੀ ਹੋਣਾ ਵੀ ਜਿਹੜੇ ਤਾਂ ਲੋਕਲ ਰਹਿੰਦੇ ਨੇ ਇੱਧਰ ਹਨਾ, ਮੋਹਾਲੀ ਖਰੜ ਵੱਲ, ਉਹਨਾਂ ਨੂੰ ਪਤਾ ਹੋਣਾ ਵੀ ਇੱਥੇ ਫੈਕਟਰੀ ਆਊਟਲੈਟ ਹੁੰਦੇ ਨੇ, ਵੀ ਇੱਥੇ ਬ੍ਰਾਂਡ ਵਧੀਆ ਨੇ, ਬਹੁਤ ਵੱਡੇ ਵੀ ਨਹੀਂਗੇ, ਬਹੁਤ ਛੋਟੇ ਵੀ ਨਹੀਂਗੇ, ਲੇਕਿਨ ਵਧੀਆ ਬ੍ਰਾਂਡ ਨੇ।
ਹੂੰ ਹੂੰ
ਲੇਕਿਨ ਬ੍ਰਾਂਡਸ ਦਾ ਤੁਹਾਨੂੰ ਕਾਫੀ ਜ਼ਿਆਦਾ ਡਿਸਕਾਊਂਟ ਮਿਲ ਜਾਂਦਾ। ਲੋਕਲ ਨਹੀਂ ਹੁੰਦਾ ਕੱਪੜਾ, ਬ੍ਰਾਂਡ ਹੁੰਦੇ ਨੇ ਲੇਕਿਨ ਬਹੁਤ ਜ਼ਿਆਦਾ ਸਸਤੇ ਮਿਲ ਜਾਂਦੇ ਨੇ।
ਸਹੀ ਗੱਲ ਆ।
ਸੋ ਬੈਟਰ ਆਪਸ਼ਨ ਹੈਗੀ ਹੈ ਅਮਾਇਰਾ ਸਿਟੀ, ਜਿਵੇਂ ਇੱਥੇ ਕਾਫੀ ਨੇ ਡਿਊਕ ਵੀ
ਕਿਉਂਕਿ ਉਹ ਤਾਂ ਇੱਥੇ ਮੋਹਾਲੀ ਵਿੱਚ ਨਾ ਮਤਲਬ ਆਪਾਂ ਨੂੰ ਸ਼ਾਪ ਲੱਭਣੀਆਂ ਬੜੀਆਂ ਔਖੀਆਂ ਹੋਈਆਂ ਨੇ, ਪਾਰਟਿਕੂਲਰ ਕੋਈ ਸ਼ਾਪ ਹਨਾ ਜੈਂਟਸ ਦੀ ਜ਼ਿਆਦਾਤਰ।
ਉਹ ਚੰਡੀਗੜ੍ਹ ਦੇ, ਹਾਂ ਚੰਡੀਗੜ੍ਹ ਵਿੱਚ ਮਿਲ ਜਾਂਦੀਆਂ ਨੇ।
ਹਾਂ, ਤੇ ਇਸ ਕਰਕੇ ਫਿਰ ਸਾਨੂੰ ਅਮਾਇਰਾ ਸਿਟੀ ਲਾਗੇ ਪੈਂਦੀ ਆ ਤੇ ਆਪਸ਼ਨ ਵਧੀਆ ਮਿਲ ਜਾਂਦੀਆਂ ਨੇ, ਸਾਰੇ ਬ੍ਰਾਂਡ ਹੁੰਦੇ ਨੇ ਇੱਥੇ, ਤੇ ਇਸ ਕਰਕੇ ਫਿਰ ਆਪਾਂ ਇੱਥੇ ਆ ਜਾਂਦੇ ਆ। ਤੇ ਚਲੋ ਹੁਣ ਅਸੀਂ ਪਹੁੰਚਦੇ ਆ, ਹਨੇਰਾ ਹੋ ਹੀ ਗਿਆ ਸਾਨੂੰ ਨਿਕਲਦੇ ਨਿਕਲਦੇ, ਕਿਉਂਕਿ ਇੱਕਦਮ ਹੀ ਪ੍ਰੋਗਰਾਮ ਬਣਿਆ। ਤੇ ਵੈਸੇ ਵੀ ਜਿੰਨਾ ਚਿਰ ਤੱਕ ਨਵੀਂ ਗੱਡੀ ਆ ਚੁੱਲ ਜੀ ਤਾਂ ਮੱਚਦੀ ਆ ਨਾ ਵੀ ਅੱਜ ਘਰੇ ਕਿਉਂ ਆਈ ਹਨਾ।
ਅੱਜ ਕਿਉਂ ਆ?
ਚਲੋ ਪਹੁੰਚਦੇ ਆ ਫਿਰ ਮਿਲਦੇ ਆ ਤੁਹਾਨੂੰ।
ਲੋ ਜੀ, ਇੱਥੇ ਪਾਰਕਿੰਗ ਦੀ ਪ੍ਰੋਬਲਮ ਪੈ ਗਈ, ਉਹ ਪਿੱਛੇ ਜੀ ਕਰਕੇ ਲਾਣੀ ਪਈ ਗੱਡੀ ਮੈਨੂੰ। ਖਾਸੀ ਦੂਰ ਆਉਣਾ ਪਿਆ ਜੀ ਇੱਥੇ ਗੱਡੀ ਲਾਉਣ ਲਈ, ਕਿਉਂਕਿ ਪਾਰਕਿੰਗ ਦੀ ਸਪੇਸ ਦੀ ਅੰਦਰ ਸਾਰੀ ਫੁੱਲ ਹੈਗੀ। ਸੇਲ ਦੇਖੋ ਜੀ, 50-50%, ਟੀ-ਸ਼ਰਟਾਂ 500 ਕੁਛ ਦੀ, ਲੋਅਰ 650 ਦੀ।
ਇਸ ਤੋਂ ਛੋਟਾ ਸਾਈਜ਼ ਹੈ ਹੀ ਨਹੀਂ ਕੋਈ।
ਆਹ ਟੀ-ਸ਼ਰਟ ਦੇਖੋ,
ਸੋਹਣੀ ਆ,
ਆਹ ਲੋਅਰ ਦੇਖੋ।
ਟਰਾਈ ਕਰਕੇ ਵੇਖਣੀ ਪੈਣੀ ਨਾ ਜੇ ਟਾਈਮ ਨਾ ਹੋਵੇ ਸਾਈਜ਼ ਨਾ, ਹਨਾ।
ਉਹ ਹੂੰ ਹੂੰ
ਸੋਹਣੀ ਹੈ ਵੀ, ਬਲੈਕ ਕਲਰ ਦੀ ਨਾ। ਇਬਾਦਤ ਇੱਧਰ ਪਾਪਾ।
ਇਬਾਦਤ ਜੁੱਤੀ ਲੈ ਲਈ ਫਿਰ?
ਹੈਂ, ਹਾਏ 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 ਹਾਏ, ਬੜੀ ਖੁਸ਼ ਹੋ ਰਹੀ ਹੈ ਜੁੱਤੀ ਪਾ ਕੇ।
ਹੈ?
ਉੱਥੇ ਮੈਂ ਬਿਠਾਇਆ ਸੀ ਨਾ, ਪੈਰ ਨਾਲ ਪੈਰ ਮਾਰੀ ਜਾ ਰਹੀ ਸੀ।
ਚਲੋ ਮੌਂਟੀ ਵਾਲਿਆਂ ਦੇ ਚਲਦੇ ਆ। ਇਹਨਾਂ ਕੋਲ ਸਮਾਨ ਲਿਮਟਿਡ ਸੀ, ਫਿਰ ਆਫਰ ਨਹੀਂ ਬਣ ਰਹੀ ਸੀ। ਉਹ ਦੇਖੋ ਇਬਾਦਤ, ਪਾਪਾ। ਹਾਈ ਪਾਪਾ, how are you papa?
ਤੁਸੀਂ ਨਹੀਂ ਲੈਣਾ ਕੁਝ? ਤੁਸੀਂ ਸੈਂਡਲ ਲੈਤੇ ਨੇ ਬਸ। ਸੈਂਡਲ ਬਾਏ ਕਰੋ। ਬੱਚਾ ਰੋ ਰਿਹਾ ਕੋਈ ਉਧਰ, ਇਬਾਦਤ ਦੇਖ ਕੇ ਘਬਰਾਈ ਜਾਂਦੀ ਹੈ। ਬਾਬੂ, ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ। ਹਾਂ।
ਮਤਲਬ ਉਹ ਆਏ ਚਿੱਤਰੇ ਵੀ ਨਹੀਂ ਹੁੰਦੇ।
ਚਿਤਰੇ ਪਿਤਰੇ।
ਜਿਹੜੇ ਮੈਂ ਬੰਦ ਬਰਾਊਨ ਪਾਉਂਦੀ ਹੁੰਦੀ ਆ।
ਠੀਕ। ਅੱਛਾ, ਬਰਾਊਨ ਵੀ ਹੈਗੀ।
ਬੰਦ ਉਹ ਫਲੈਟ ਆ, ਫਲੈਟ ਵਾਲੀ।
ਜਾਓ, ਦੇਖ ਆਓ। ਜਾਓ ਜਾਓ। ਮੇਰੇ ਪੁੱਤ ਦੀਆਂ ਨੇ ਸਭ ਤੋਂ ਸੋਹਣੀਆਂ ਬੇਲੀਆਂ, ਹੋਰ ਕਿਸੇ ਦੀ ਨਹੀਂ ਕਿ ਸੋਹਣੀਆਂ ਬਾਅਦ ਚ। ਮੇਰੇ ਪੁੱਤ ਦੀਆਂ ਸਭ ਤੋਂ ਸੋਹਣੀਆਂ ਜੁੱਤੀਆਂ ਨੇ। ਚਲੋ ਜੀ ਚਲੋ, ਪਹੁੰਚ ਗਏ ਜੀ, ਟੀ-ਸ਼ਰਟਾਂ ਲੈ ਗਏ। ਜੋਨਾ ਸਾਹਿਬ ਲੋਰਾਂ ਮਿਲੀਆਂ ਨਹੀਂ। ਇਬਾਦਤ ਦਾ ਨੈਪੀ ਚੇਂਜ ਕਰਨਾ ਹੈ। ਇਬਾਦਤ ਸਾਡਾ ਖੁਸ਼ ਹੋਇਆ ਪਿਆ।
ਖੁਸ਼ ਹੋਇਆ ਪਿਆ। ਚੱਲ ਇਧਰ ਹੋ ਜਾ, ਧਿਆਨ ਨਾਲ।
ਜਾਓ ਜਾਓ ਜਾਓ। ਖਲਾਰਾ ਸਾਡੀ ਇਬਾਦਤ ਦਾ ਹੀ ਹੈ ਸਾਰਾ ਤੇ ਖਿਡੌਣੇ ਖਿਡਾਣੇ ਦੇ ਟੌਇਜ਼ ਵਗੈਰਾ।
ਹਾਂ, ਬਹੁਤ ਖਲਾਰਾ ਪੈਂਦਾ ਤੇ ਨਾਲੇ ਇਹਦੇ ਕੱਪੜੇ ਵੀ ਚੇਂਜ ਕਰ ਦਿਓ ਹੁਣ।
ਲਓ ਜਾਓ ਤੁਸੀਂ ਫਟਾਫਟ ਫੁਲਕਾ ਲਾ ਲਓ। ਓਏ ਹੋਏ ਹੋਏ ਹੋਏ।
ਚਾਰਜ। ਲਓ ਜੀ, ਅਸੀਂ ਆ ਗਏ ਸੀ ਘਰੇ ਤੇ ਹੁਣ ਮੈਂ ਮਤਲਬ ਟਾਈਮ ਕਾਫੀ ਹੋ ਗਿਆ ਵਾ, 9 ਵੱਜ ਗਏ ਆ, ਮਤਲਬ ਹਾਂ 8:45 ਇੰਨਾ ਕੁ ਦਾ ਟਾਈਮ ਹੋ ਹੀ ਗਿਆ ਵਾ। ਤੇ ਮੈਂ ਬਣਾਉਣ ਲੱਗੀ ਜਲਦੀ ਜਲਦੀ ਰੋਟੀ। ਪਹਿਲਾਂ ਮੈਂ ਬਣਾਉਣ ਲੱਗੀ ਆ ਦਾਲ। ਦਾਲ ਬਣਾਉਣੀ ਆ ਮੂੰਗੀ ਮਸਰਾਂ ਦੀ, ਜਿਹੜੀ ਕਿ ਛੇਤੀ ਬਣ ਜਾਂਦੀ ਆ। ਉੱਦਾਂ ਤਾਂ ਵੈਸੇ ਸ਼ਾਮ ਨੂੰ ਪਨੀਰ ਖਾਂਦੇ ਹੁੰਦੇ ਆ, ਪਨੀਰ ਭੁਰਜੀ, ਕਿਉਂਕਿ ਮੈਂ ਘਰੇ ਪਨੀਰ ਬਣਾਉਣੀ ਆ ਤੇ ਪਨੀਰ ਭੁਰਜੀ ਖਾਂਦੇ ਹੁੰਦੇ, ਪਰ ਅੱਜ ਪਨੀਰ ਨਹੀਂ ਆਇਆ। ਆਪਾਂ ਸਵੇਰੇ ਅੱਜ ਮਤਲਬ ਸੰਡੇ ਸੀ ਨਾ, ਤੇ ਅੱਜ ਅਸੀਂ ਸਵੇਰੇ ਪਨੀਰ ਵਾਲਾ ਪਰੌਂਠਾ ਖਾ ਲਿਆ, ਕਿਉਂਕਿ ਸੰਡੇ ਵਾਲਾ ਦਿਨ ਹੀ ਘਰੇ। ਮੈਂ ਕਿਹਾ ਚੱਲ ਅੱਜ ਪਰੌਂਠੇ ਬਣਾ ਲੈਂਦੇ ਆ। ਹੁੰਦੇ ਤਾਂ ਵੈਸੇ ਘਰੇ ਹੀ ਆ, ਪਰ ਅਸੀਂ ਅੱਗੇ ਪੋਹਾ, ਉਪਮਾ, ਦਲੀਆ ਸਵੇਰ ਦੇ ਟਾਈਮ, ਮਾਰਨਿੰਗ ਟਾਈਮ ਅਸੀਂ ਇਹੀ ਚੀਜ਼ਾਂ ਬਣਾਉਂਦੇ ਹੁੰਦੇ ਆ। ਤੇ ਅੱਜ ਮੈਂ ਹੁਣ ਬਣਾਉਣ ਲੱਗੀ ਹਾਂ ਦਾਲ। ਤੇ ਕੱਲ VLOGS 'ਚ ਕਿਸੇ ਭੈਣ ਨੇ ਕਮੈਂਟ ਕੀਤਾ ਸੀ ਕਿ ਮਤਲਬ ਅਸੀਂ ਕੱਲ ਸ਼ਾਇਦ ਬਾਹਰ ਗਏ ਹਾਂ ਤੇ ਉਦੋਂ ਦਿਨ ਦੇ ਟਾਈਮ ਅਸੀਂ ਮਤਲਬ ਰਾਈਸ ਲਏ ਸੀ ਬਾਹਰੋਂ, ਰਾਜਮਾ ਰਾਈਸ, ਤੇ ਕਹਿੰਦੇ ਹੁਣ ਫਿਰ ਤੁਹਾਡੀ ਡਾਈਟ ਕਿੱਥੇ ਆ, ਕੁਛ ਇਦਾਂ ਦਾ ਲਿਖਿਆ ਸੀ, ਪਤਾ ਨਹੀਂ ਉਹਨਾਂ ਨੇ ਮਤਲਬ ਉੱਦਾਂ ਹੀ ਪੁੱਛਿਆ ਕਿ ਤੁਹਾਡੀ ਡਾਈਟ ਕਿਵੇਂ ਆ ਜਾਂ ਕੁਛ ਇਦਾਂ ਦਾ। ਤੇ ਮੈਂ ਦੱਸਣਾ ਚਾਹੁੰਦੀ ਹਾਂ ਕਿ ਅਸੀਂ ਘਰੇ ਹੀ ਖਾਣਾ ਖਾਂਦੇ ਹਾਂ ਹੁਣ, ਬਾਹਰੋਂ ਨਹੀਂ ਖਾਂਦੇ ਹੈਗੇ ਤੇ ਘਰੇ ਹੀ ਆਪਾਂ ਖਾਣਾ ਬਣਾਉਂਦੇ ਹਾਂ। ਬਹੁਤ ਰੇਅਰ ਆ ਕਿ ਜਦੋਂ ਅਸੀਂ ਬਾਹਰ ਗਏ ਹਾਂ ਤੇ ਕਈ ਵਾਰੀ ਆਪਸ਼ਨ ਨਹੀਂ ਹੁੰਦੀ, ਤੇ ਫਿਰ ਅਸੀਂ ਚੌਲ ਜਾਂ ਫਿਰ ਤੰਦੂਰੀ ਪਰਾਂਠਾ, ਮਤਲਬ ਇੱਦਾਂ ਦੀ ਆਪਸ਼ਨ ਖਾਂਦੇ ਹਾਂ। ਕੋਈ ਉਹ ਨਹੀਂ ਖਾਂਦੇ ਹੈਗੇ, ਜਿਵੇਂ ਪੀਜ਼ਾ ਵਗੈਰਾ ਖਾ ਲੈਂਦੇ ਹੁੰਦੇ ਸੀ ਪਹਿਲਾਂ, ਹੁਣ ਉਹ ਬੰਦ ਕੀਤਾ ਹੋਇਆ। ਤੇ ਨਾਲੇ ਮੈਨੂੰ ਕੱਲ੍ਹ ਵਾਲੇ VLOGS 'ਚ ਇਹ ਵੀ ਕਿਸੇ ਨੇ ਕਿਹਾ ਸੀ ਕਿ ਤੁਹਾਡਾ weight ਵੱਧਦਾ ਜਾ ਰਿਹਾ, ਇਹਨੂੰ ਘਟਾਓ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ, ਮੇਰਾ weight ਪਹਿਲਾਂ ਵੱਧ ਸੀ, ਪਰ ਮੇਰਾ ਹੁਣ 3 kg weight ਪਹਿਲਾਂ ਨਾਲੋਂ ਘੱਟ ਗਿਆ ਵਾ। ਹੌਲੀ ਹੌਲੀ ਘਟੂਗਾ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਇਬਾਦਤ ਦੇ ਹੋਣ ਤੋਂ ਬਾਅਦ ਮੇਰਾ weight ਵਧਿਆ ਵਾ। ਇਹ ਤਾਂ ਯਾਰ ਅੰਡਰਸਟੂਡ ਜੀ ਗੱਲ ਹੁੰਦੀ ਹੈ, ਸਭ ਨੂੰ ਪਤਾ ਹੀ ਹੁੰਦਾ ਵਾ। ਤੇ ਮੇਰਾ ਨਾਲੇ ਵੈਸੇ ਵੀ ਸਿਜ਼ੇਰੀਅਨ ਹੋਇਆ ਵਾ, ਤਾਂ ਹਰ ਇੱਕ ਦੀ ਬੋਡੀ ਦਾ ਫਰਕ ਹੁੰਦਾ ਵਾ। ਬਾਕੀ ਮੈਂ ਆਪ ਹੀ ਨਹੀਂ ਅਜੇ ਇੰਨਾ ਮਤਲਬ ਧਿਆਨ ਦਿੰਦੀ ਕੋਈ, ਮੈਂ ਮਤਲਬ ਵਾਕ ਵਗੈਰਾ ਕਰਦੀ ਹਾਂ, ਕੋਈ ਐਕਸਰਸਾਈਜ਼ ਨਹੀਂ ਕਰਦੀ ਹੈਗੀ, ਕਿਉਂਕਿ ਮੈਂ ਆਪਣੀ ਪੂਰੀ ਬਾਡੀ ਦਾ ਧਿਆਨ ਰੱਖ ਰਹੀ। ਮੈਂ ਕੋਈ ਇਹ ਨਹੀਂ ਵੀ ਮੈਂ ਜਲਦੀ ਸਟੈਪ ਚੱਕ ਰਹੀ ਹਾਂ, ਕੋਈ ਐਕਸਰਸਾਈਜ਼ ਹੈਵੀ ਕਰ ਲਾਂ, ਕੱਲ੍ਹ ਨੂੰ ਫਿਰ ਇਨ ਫਿਊਚਰ ਮਤਲਬ ਮੇਰੇ ਜਿਵੇਂ ਕਈਆਂ ਦੇ ਲੱਕ ਦਰਦ ਹੁੰਦੀ ਹੈ ਜਾਂ ਕੋਈ ਵੀ ਪੇਨ ਹੁੰਦੀ ਹੈ, ਪ੍ਰੋਬਲਮ ਆ ਜਾਂਦੀ ਹੈ, ਇਸ ਕਰਕੇ ਮੈਂ ਜ਼ਿਆਦਾ ਧਿਆਨ ਨਹੀਂ ਦਿੰਦੀ। ਕੋਈ ਨਹੀਂ, ਹੌਲੀ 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 ਬਾਡੀ ਆਪਣੇ ਆ ਜੂਗੀ। ਤੇ ਬਾਕੀ ਤੁਹਾਨੂੰ ਪਤਾ ਹੀ ਆ, ਬਾਕੀ ਤੁਸੀਂ ਸਾਰੇ ਮੈਨੂੰ ਬਹੁਤ ਪਿਆਰ ਕਰਦੇ ਹੋ। ਤੇ ਹੁਣ ਮੈਂ ਜਲਦੀ ਜਲਦੀ ਦਾਲ ਬਣਾਵਾਂ। ਸੱਚ ਮੈਨੂੰ ਤੁਹਾਨੂੰ ਯਾਦ ਆ ਗਿਆ, ਮੈਂ ਨਾ ਆਨਲਾਈਨ ਕੁੱਕਰ ਆਰਡਰ ਕੀਤਾ ਸੀ ਇਬਾਦਤ ਵਾਸਤੇ ਤੇ ਮੈਨੂੰ ਬਹੁਤ ਵਧੀਆ ਲੱਗਾ। ਵੈਸੇ ਤਾਂ ਪਹਿਲਾਂ ਮੈਂ ਛੋਟਾ ਆਰਡਰ ਕੀਤਾ ਸੀ, ਫਿਰ ਮੈਨੂੰ ਇਦਾਂ ਮਨ ਦੇ ਵਿੱਚ ਲਾਲਚ ਜਿਹਾ ਆ ਗਿਆ ਕਿ ਨਹੀਂ ਕਿਰਨ, ਤੂੰ ਇਦਾਂ ਕਰ, ਇਹਨੂੰ ਵੱਡਾ ਹੀ ਆਰਡਰ ਕਰ ਲਾ। ਤੇ ਬਹੁਤ ਸੋਹਣਾ ਕੁੱਕਰ ਆ, ਬਰਜਨਰ ਦਾ ਇਹ ਵਾਲਾ ਜਿਹੜਾ। ਮੈਨੂੰ ਪਰਸਨਲੀ ਇਹ ਵਾਲਾ ਕੁੱਕਰ ਬਹੁਤ ਜ਼ਿਆਦਾ ਸੋਹਣਾ ਲੱਗਾ, ਬੜਾ ਸਲੀਕ ਜਿਹਾ, ਬੜਾ ਕਿਊਟ ਜਿਹਾ ਵਾ। ਤੇ ਇਹਦੇ ਅੰਦਰੋਂ ਇਦਾਂ ਬਣਿਆ ਹੋਇਆ ਵਾ ਜਿਵੇਂ ਕਿੰਨੇ ਲੀਟਰ, ਔਰ ਇਹ ਆ ਇਹਦੀ ਲਿਡ ਆ, ਇਹ ਉੱਪਰੋਂ ਉੱਪਰੋਂ ਬੰਦ ਹੁੰਦੀ ਹੈ, ਮਤਲਬ ਅੰਦਰ ਵਾਲੀ ਸਾਈਡ ਨਹੀਂ ਬੰਦ ਹੁੰਦੀ, ਉੱਪਰੋਂ ਬੰਦ ਹੁੰਦੀ ਹੈ ਇਦਾਂ। ਤੇ ਮੈਂ ਹੁਣ ਇਹਦੇ 'ਚ ਦਾਲ ਬਣਾਉਣ ਲੱਗੀ ਆ। ਮਿੰਟੋ ਮਿੰਟ ਦਾਲ ਬਣਾ ਲੈਣੀ ਆ ਤੇ ਨਾਲ ਦੋ ਦੋ ਫੁਲਕੇ ਲਾਹ ਕੇ ਤੇ ਚੂਰ ਲੈਣੇ ਆ ਵਿੱਚ, ਜਿਵੇਂ ਚੂਰੀ ਚੂਰਦੇ ਆ, ਤੇ ਉਹ ਵਾਲੀ ਚੂਰ ਕੇ ਰੋਟੀ ਜਿਹੜੀ ਆ ਦਾਲ ਮੂੰਗੀ ਮਸਰਾਂ ਦੀ ਬਹੁਤ ਜ਼ਿਆਦਾ ਸਵਾਦ ਲੱਗਦੀ ਆ। ਹੁਣ ਮੈਂ ਬਣਾ ਲਾਂ ਪਹਿਲਾਂ ਛੇਤੀ ਛੇਤੀ।
ਇਬਾਦਤ ਨੂੰ ਚੇਂਜ ਕਰਕੇ ਲਗਾਤਾ ਉਹਦੇ ਕੰਮ ਤੇ ਵੀ ਚੱਲ ਪਿਆਨੋ ਵਜਾ। ਇਬਾਦਤ ਨੂੰ ਪਿਆਨੋ ਵਜਾਏਗੀ। ਹੈਂ ਇਬਾਦਤ? ਠੀਕ ਹੈ ਬਾਬੂ, ਮੈਂ 2 ਮਿੰਟ ਚ ਆਇਆ। ਹੈਂ, ਠੀਕ ਹੈ ਮੇਰਾ ਬਾਬੂ, ਠੀਕ ਹੈ ਬਾਬੂ, ਚਲੋ ਤੁਸੀਂ ਖੇਡੋ। ਵਾਹ ਜੀ ਵਾਹ, 100 ਗ੍ਰਾਮ ਦਾਲ ਮਸ਼ੀਨ ਦੇ ਨਾਲ ਤੋਲ ਕੇ ਪ੍ਰੋਪਰਲੀ, ਕਿਉਂਕਿ ਆਪਾਂ ਕੈਲਰੀਜ਼ ਨੂੰ ਕਈ ਕਿਸੇ ਨੇ ਪੁੱਛਿਆ ਵੀ ਸੀ ਹਨਾ ਵੀ ਤੁਸੀਂ ਹੁਣ ਡਾਈਟ ਦਾ ਕੀ ਬਣਿਆ ਤੁਹਾਡੀ ਦਾ।
ਮੈਂ ਉਹੀ ਦੱਸ ਕੇ ਹਟ ਰਹੀ ਸੀ ਨਾ, ਇੱਕ ਕਹਿੰਦੇ ਮੈਨੂੰ ਤੁਸੀਂ ਮੋਟੇ ਹੋ ਰਹੇ, ਮੈਂ ਦੱਸ ਰਹੀ ਸੀ ਉਹਨੂੰ।
ਹਾਂ ਨਹੀਂ ਠੀਕ ਹੈ, ਭੈਣਾਂ ਕੰਸਰਨ ਦਿਖਾਉਂਦੀਆਂ ਨੇ ਕਈ ਹਨਾ, ਪੁੱਛਦੇ ਵੀ ਨੇ ਵੀ ਕੀ ਚੱਕਰ ਹੈ।
ਹੂੰ ਹੂੰ
ਇਹ ਜਿਹੜੀ ਵੇਇੰਗ ਮਸ਼ੀਨ ਹੈ ਦੋਸਤੋ, ਇਹ ਰਾਅ weight ਦੇਖਣਾ ਹੁੰਦਾ ਜੋ ਪਾਣ ਤੋਂ ਪਹਿਲਾਂ ਹੀ ਹਨਾ, ਪਾਣ ਤੋਂ ਪਹਿਲਾਂ ਦੇਖਣਾ ਹੁੰਦਾ।
ਸਹੀ ਗੱਲ ਆ।
ਰੋਟੀ ਵੀ ਦਾ ਵੀ ਆਟਾ ਸੁੱਕ ਵਧੀਆ ਰੋ ਆਟਾ ਹਾਲੇ ਗੁੰਨਣ ਤੋਂ ਪਹਿਲਾਂ ਹੀ ਉਦੋਂ ਤੋਲਣਾ ਹੁੰਦਾ।
ਆਟਾ ਵੀ ਬਿਲਕੁਲ। ਹਾਂ।
ਇਹਦੇ ਬਾਰੇ ਤੁਹਾਨੂੰ ਦੱਸ ਦਾਂਗੇ ਹਨਾ।
ਹੁਣ ਆਪਾਂ ਦਾਲ,
ਬਾਕੀ ਉਹ ਭਾਜੀ ਹੈਗੇ ਨੇ ਇੱਕ ਆਪਣੇ, ਉਹਨਾਂ ਉਹ ਬੈਟਰ ਦੱਸਣਗੇ, ਉਹਨਾਂ ਦੀ ਮੈਂ ਕਿਸੇ ਦਿਨ ਵਲੋਗ ਬਣਾਉਂਗਾ, ਉਹ ਤੁਹਾਨੂੰ ਡਿਟੇਲ ਵਿੱਚ ਦੱਸਣਗੇ।
ਸਹੀ ਗੱਲ ਆ ਬਿਲਕੁਲ। ਹਾਂ, ਮੇਰਾ ਰਾਸ਼ਨ ਵਾਲਾ,
ਮੈਂ ਰਾਸ਼ਨ ਵਾਲਾ ਡੱਬਾ ਗਿਰਨ ਦਾ।
ਕਿਉਂਕਿ ਮੈਂ ਹੁਣੇ ਦਾਲ ਕੱਢੀ ਇਹਦੇ ਚੋਂ। ਹੁਣ ਆਪਾਂ ਦਾਲ ਮਿੰਟ ਮਿੰਟ ਬਣਾ ਲੈਣੀ ਆ, ਸਾਰਾ ਕੁਝ ਵਿੱਚੇ ਪਾ ਕੇ।
ਸਹੀ ਗੱਲ ਹੈ। ਇੱਕ ਚੀਜ਼ ਹੋਰ ਦੱਸਦਾ ਸੋ ਦੋਸਤੋ, ਸਿਰਫ ਦਾਲ ਦਾ, ਕੱਚੀ ਦਾਲ ਦਾ ਹੀ ਵੇਟ ਕਰੀਦਾ ਹੁੰਦਾ, ਬਾਕੀ ਤਾਂ ਜੋ ਆਲੂ ਪਿਆਜ਼ ਟਮਾਟਰ ਪੈਣੇ ਨੇ ਉਹ ਪੈਣੇ ਨੇ।
ਉਹ ਹਾਂ, ਉਹ ਪੈਣੇ ਨੇ। ਹਾਂ
ਰਿਫਾਈਨਡ ਕੋਈ ਡਾਲਡਾ ਕੋਈ ਇਦਾਂ ਦਾ ਘਿਓ ਨਹੀਂ, ਸਿਰਫ ਦੇਸੀ ਘਿਓ ਦਾ ਇੱਕ ਚਮਚਾ ਬਸ।
ਬਸ। ਹਾਂ, ਜਿਵੇਂ ਅਸੀਂ ਦੋ ਜਣੇ ਆ ਤੇ ਅਸੀਂ 2 ਚਮਚ ਘਿਓ ਪਾ ਲੈਂਦੇ ਆ ਦੇਸੀ ਦੇ, ਕਿਉਂਕਿ ਅਸੀਂ ਇੱਕ ਦਾ ਜਿਵੇਂ ਤੁਸੀਂ ਤੜਕਾ ਲਾ ਲਓ ਤੇ ਇੱਕ ਵੈਸੇ ਉੱਪਰ ਬਾਅਦ ਚ ਜਦੋਂ ਦਾਲ ਬਣ ਜਾਂਦੀ ਉਦੋਂ ਪਾ ਲਓ।
ਸਹੀ ਗੱਲ ਹੈ।
ਹਨਾ? ਤੇ ਹੁਣ ਮੈਂ ਦਾਲ ਵਿੱਚ ਹੀ ਸਾਰਾ ਸਮਾਨ ਵਿੱਚੇ ਪਾ ਕੇ ਬਣਾ ਲੈਣਾ ਵਾ ਮਿੰਟੋ ਮਿੰਟ।
ਬਣਾ ਲਓ, ਬਣਾ ਲਓ ਮਿੰਟੋ ਮਿੰਟ, ਸਹੀ ਗੱਲ ਹੈ, ਨਾਲ ਇਕੱਠਾ ਹੀ ਸਮਾਨ ਪਾ ਦੇਣਾ ਕਿਰਨ, ਕੋਈ ਤੜਕਾ ਤੁੜਕਾ ਨਹੀਂ, ਹਨਾ?
ਹਾਂ, ਮੈਂ ਵੈਸੇ ਵੀ ਹੁਣ ਜਦੋਂ ਮੈਂ ਦਾਲਾਂ ਬਣਾਉਣੀ ਆ ਨਾ ਸ਼ਿੱਪੀ, ਮੈਂ ਤੜਕਾ ਨਹੀਂ ਲਾਉਂਦੀ ਹੈਗੀ।
ਦਾਲ ਬਣਾਉਣ, ਮਤਲਬ ਇਹ ਕਿਹਾ ਸੀ ਨਾ, ਦਾਲ ਬਣਾਉਣ ਦਾ ਸਭ ਤੋਂ ਸੌਖਾ ਤਰੀਕਾ ਤੇ ਕੁਇਕ ਤਰੀਕਾ।
ਮੈਂ ਸਾਰਾ ਸਮਾਨ ਵਿੱਚੇ ਪਾ ਦੇਣੀ।
ਕੋਈ ਤੜਕਾ ਲਾਉਣ ਦੀ ਲੋੜ ਨਹੀਂ, ਕੁਛ ਨਹੀਂ, ਸਾਰਾ ਤੜਕਾ ਤੁੜਕਾ ਇੱਕੋ ਦਾ ਵਿੱਚ ਪਾ ਕੇ ਸੀਟੀ ਮਰਾ ਦਿਓ, ਹਨਾ?
ਬਸ ਬਸ, ਇਹ।
ਆਹ ਵੇਇੰਗ ਮਸ਼ੀਨ Amazon ਤੋਂ ਖਰੀਦੀ ਸੀ, 1000 1200 ਦੀ ਸੀ, ਪਤਾ ਨਹੀਂ 1500 ਦੀ ਸੀ, ਇਸ ਤੋਂ ਜ਼ਿਆਦਾ ਹੀ ਨਹੀਂ।
ਹਾਂ, ਇਹਦੇ ਨਾਲ ਬਹੁਤ ਫਰਕ ਪੈ ਰਿਹਾ ਪੈਂਦਾ ਇਹਦੇ ਨਾਲ।
ਮੇਰਾ ਤਾਂ 4 ਕਿਲੋ ਘਟ ਗਿਆ, ਮੈਂ ਬਾਕੀ ਸਾਰੇ ਸਪਲੀਮੈਂਟਸ ਵਗੈਰਾ, ਸ਼ੇਕ ਸ਼ੂਕ ਬੰਦ ਕਰਤੇ ਨੇ।
ਪਰ ਬਾਕੀ ਇਹ ਹੈ ਨਾ, ਕਦੇ ਕਦੇ ਜਦੋਂ ਅਸੀਂ ਬਾਹਰ ਅੰਦਰ ਜਾਂਦੇ ਆ, ਥੋੜਾ ਬਹੁਤਾ ਖਾਧਾ ਜਾਂਦਾ ਬਾਹਰ, ਅਨਹੈਲਦੀ ਨਹੀਂ ਪਰ ਹੈਲਦੀ ਖਾਧਾ ਜਾਂਦਾ, ਪਰ ਉਹਦੀ ਕੁਆਂਟੀਟੀ ਨਹੀਂ ਉਹ ਹੁੰਦੀ।
ਕੁਆਂਟੀਟੀ ਨਹੀਂ ਮੈਜ਼ਰ ਕਰ ਪਾਉਂਦੇ ਆਪਾਂ। ਮੈਂ ਤੁਹਾਨੂੰ ਬਿਠਾ ਕੇ ਗਿਆ ਸੀ, ਤੁਸੀਂ ਉਹ ਛੋ ਗਏ ਹੋ। ਕੀ ਗੱਲ, ਬਹਿਣਾ ਨਹੀਂ ਹੁੰਦਾ? ਉਹ ਕੁੱਤਾ ਪਲਟਾਤਾ ਤੁਸੀਂ ਆਪਣਾ ਡੋਗੀ। ਹੈਂ? ਤੁਹਾਨੂੰ ਜੋ ਮਰਜ਼ੀ ਦੇ ਦਿਓ ਖਿਡੌਣੇ, ਤੁਹਾਨੂੰ ਆਹ ਇੱਕ ਆਹ ਸੁੰਡੀ ਜਿਹੀ ਦੇ ਕੋ ਚੁੰਚਣਾ ਜਿਹਾ ਪਸੰਦ ਹੈ। ਹਾਂਜੀ ਹਾਂਜੀ, ਉੱਠਣਾ, ਖੇਡੀਏ ਆਪਾਂ ਦੋਨੋਂ ਖੇਡੀਏ। ਮੈਨੂੰ ਵੀ ਖਿਡਾ ਲੈ ਆੜੀ, ਓਏ ਆੜੀ ਖਿਡਾ ਲੈ ਥੋੜਾ ਜਿਹਾ ਆਪਣੇ ਨਾਲ। ਹੈਂ, ਖਿਡਾ ਲੈ, ਖਿਡਾ ਲੈ ਮੈਨੂੰ। ਮੈਂ ਲਿਆਇਆ ਜੀ ਦੋਸਤੋ ਆਹ ਟੀ-ਸ਼ਰਟਾਂ ਮੌਂਟੀ ਕਾਰਲੋ ਦੀਆਂ। ਹੋਰ ਪਾਸੇ ਦੇਖੋ ਘੁੰਮਣ ਨੂੰ ਟਾਈਮ ਘੱਟ ਸੀ, ਵੈਸੇ ਫਿਰਨਾ ਤਾਂ ਹੋਰ ਪਾਸੇ ਵੀ ਸੀ, ਲੋਰਾਂ ਲੂਰਾਂ ਮੈਂ ਦੇਖ ਲੈਣੀ ਸੀ। ਮੈਂ ਉੱਥੇ ਦੇਖਿਆ, ਮੈਂ ਟਾਈਮ ਖਾਸਾ ਹੋ ਗਿਆ ਯਾਰ, ਫਿਰ ਰੋਟੀ ਰੂਟੀ ਵੀ ਖਾਣੀ, ਚੱਲੀਏ ਟਾਈਮ ਸਿਰ ਘਰ, ਭੁੱਖ ਲੱਗ ਰਹੀ ਹੈ। ਤੇ ਹੁਣ ਫਿਰ ਅਸੀਂ ਲਿਆਂਦਾ ਇਹ ਮੌਂਟੀ ਕਾਰਲੋ ਦੀਆਂ ਟੀ-ਸ਼ਰਟਾਂ। ਮੈਂ ਇਹਦੇ ਨਾਲ ਆਫਰ ਇਹ ਚੱਲ ਰਹੀ ਹੈ ਦੋਸਤੋ। ਓਏ ਹੋਏ ਹੋਏ, ਤੇਰੀ ਢਿੱਗ ਲਾ ਛੱਡਿਆ ਉਹ ਟੀ-ਸ਼ਰਟਾਂ ਦੇ। ਆਫਰ ਇਹ ਚੱਲ ਰਹੀ ਸੀ ਦੋਸਤੋ। ਹੈਲੋ ਬਾਬੂ, ਤੁਸੀਂ ਆ ਲਿਫਾਫੇ ਨਾਲ ਖੇਡ ਲਓ। ਮੈਂ ਨਹੀਂ ਖੇਡਦੀ ਕਹਿੰਦੀ। ਆਫਰ ਚੱਲ ਰਹੀ ਸੀ ਦੋਸਤੋ ਵੀ ਬਾਏ 2 ਗੈਟ 5। ਮੈਂ ਦੋ ਟੀ-ਸ਼ਰਟਾਂ ਦੇ ਨਾਲ ਤਿੰਨ ਟੀ-ਸ਼ਰਟਾਂ ਫ੍ਰੀ ਨੇ, ਮਤਲਬ ਮੈਂ ਦੋਵਾਂ ਦੇ ਪੈਸੇ ਦਿੱਤੇ, ਬਾਕੀ ਤਿੰਨ ਫ੍ਰੀ ਮਿਲ ਗਈਆਂ। ਪੰਜਾਂ ਵਿੱਚੋਂ ਜਿਨ੍ਹਾਂ ਦੇ ਦੋਵਾਂ ਦੇ ਸਭ ਤੋਂ ਜ਼ਿਆਦਾ ਰੇਟ ਹੋਏਗਾ, ਉਹਨਾਂ ਦਾ ਚਾਰਾਂ ਦੋਵਾਂ ਦਾ ਰੇਟ ਲੱਗ ਜਾਂਦਾ ਹੈ ਤੇ ਬਾਕੀ ਤਿੰਨ ਫ੍ਰੀ ਮਿਲ ਜਾਂਦੀਆਂ ਜਿਹੜੀਆਂ ਉਹਨਾਂ ਤੋਂ ਥੋੜ੍ਹੇ ਥੋੜ੍ਹੇ ਘੱਟ ਰੇਟ ਤੇ ਹੁੰਦੀਆਂ ਨੇ, ਜਾਂ ਜਿਹੜੇ ਵੀ ਜੋ ਵੀ ਜਿਹੜੀ ਮੈਕਸੀਮਮ ਦੋ ਰੇਟ ਤੇ ਹੋਣਗੀਆਂ ਉਹ ਮਿਲ ਜਾਣਗੀਆਂ। ਇਹ ਮੇਰੇ ਖਿਆਲ 'ਚ ਤੇ 3200 ਰੁਪਏ ਦੀਆਂ ਮਿਲੀਆਂ ਨੇ। ਆ ਇੱਥੇ ਲਿਖਿਆ ਵੀ ਹੋਣਾ ਰੇਟ, ਮੈਂ ਤੁਹਾਨੂੰ ਦਿਖਾ ਦਵਾਂ। ਏ ਹੋਏ ਹੋਏ, ਐਂਡ ਹੀ ਦਿਖਾਣਾ। ਹਾਂ, 3295 ਸੀ ਐਂਡ ਵਿੱਚ ਰੇਟ ਆ ਪੰਜ ਟੀ-ਸ਼ਰਟਾਂ ਦਾ। ਪਤਾ ਨਹੀਂ ਕਿਸ ਹਿਸਾਬ ਨਾਲ ਕਿਵੇਂ ਕਿਵੇਂ ਹੁੰਦੀ ਨੇ। 1700 ਦੀ ਇੱਕ, 1390 ਦੀ 600 ਦੀ ਹੋ ਗਈ, 1700 ਦੀ 700 ਦੀ ਹੋ ਗਈ, 1500 ਦੀ ਸੀ ਤੇ 700 ਦੀ, 1400 ਦੀ ਐਵੇਂ ਹੋ ਗਈ। ਬਸ ਠੀਕ ਹੈ।
ਆਹ ਪੰਜ ਟੀ-ਸ਼ਰਟਾਂ ਨੂੰ ਮੈਂ ਇੱਕ ਵਾਰੀ ਟਰਾਈ ਕਰ ਲਾਂ। ਉੱਥੇ ਗਰਮੀ ਸੀ, ਮਤਲਬ ਉਹਨਾਂ ਦਾ ਇੱਕ ਏਸੀ ਖਰਾਬ ਸੀ, ਪਤਾ ਨਹੀਂ ਫੇਜ਼ ਉੱਡਿਆ ਹੋਇਆ ਸੀ। ਮੈਂ ਕਿਹਾ ਮੈਂ ਨਹੀਂ ਟਰਾਈ ਕਰਦਾ ਬਾਈ ਟਰਾਇਲ ਰੂਮ ਦੇ ਵਿੱਚ, ਕਿਉਂਕਿ ਗਰਮੀ ਸੀ। ਗੁੱਡ ਮਾਰਨਿੰਗ ਜੀ, ਸਵੇਰ ਹੋ ਚੁੱਕੀ ਹੈ ਜੀ ਤੇ ਸਾਡੀ ਇਬਾਦਤ ਸਵੇਰੇ ਸਵੇਰੇ ਆਪਣੇ ਪੰਜਾਬੀ ਸਿੱਖ ਫੁਲਵਾੜੀ ਦੇ ਕਾਰਟੂਨ ਦੇਖ ਰਹੀ ਹੈ। ਕੱਲ ਜਦੋਂ ਅਸੀਂ ਨਾ ਮਾਰਕੀਟ ਚੱਲੇ ਸੀ ਨਾ, ਤੇ ਅਸੀਂ ਗਾਣੇ ਚਲਾ ਲਏ। ਕਿੰਨਾ ਵੱਡੀ ਲਾਈਟ ਜਗਾ ਦਿਓ। ਜਿਵੇਂ ਆਪਾਂ ਆਪਣੇ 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 ਗਾਣੇ ਸੁਣਦੇ ਆ, ਮੈਂ ਆਪਣੇ ਸੁਣ ਰਿਹਾ ਕਿ ਫਿਰ ਕਿਰਨ ਕਹਿੰਦੀ ਆਹ ਵਾਲਾ ਗਾਣਾ ਲਗਾ ਦਿਓ ਮੇਰੇ ਵਾਸਤੇ, ਕਿਰਨ ਵਾਸਤੇ ਕਿਰਨ ਦਾ ਗਾਣਾ ਲਗਾਤਾ। ਫਿਰ ਮੈਂ ਕਿਹਾ ਹੁਣ ਮੈਂ ਆਪਣਾ ਸੁਣਾਂਗਾ, ਮੈਂ ਆਪਣਾ ਲਗਾਤਾ। ਫਿਰ ਅਸੀਂ ਦੋਨਾਂ ਨੇ ਕਿਹਾ, ਮੈਂ ਕਿਹਾ ਮੈਂ ਤੇ ਕਿਰਨ ਤੁਸੀਂ ਦੋਨੋਂ ਰਲ ਕੇ ਕਹੀ ਤਾਂ ਜਾ ਰਹੇ ਹਾਂ, ਇਬਾਦਤ ਵਾਸਤੇ ਕੀ ਚਲਾਣਾ ਹੈ, ਹਨਾ। ਫਿਰ ਅਸੀਂ ਦਿਮਾਗ ਲਗਾਇਆ, ਮੈਂ ਕਿਹਾ ਪਹਿਲਾਂ ਤੁਹਾਡਾ ਗਾਣਾ, ਫਿਰ ਇਬਾਦਤ ਦਾ ਗਾਣਾ, ਫਿਰ ਮੇਰਾ ਗਾਣਾ, ਫਿਰ ਤੁਹਾਡਾ, ਇਬਾਦਤ ਦਾ, ਮੇਰਾ। ਹੁਣ ਇਬਾਦਤ ਦੇ ਗਾਣੇ ਕਿਹੜੇ ਹੁੰਦੇ ਨੇ? ਅਸੀਂ YouTube Music ਦੇ ਉੱਪਰ ਆਹੀ ਚਲਾ ਲਿਆ ਗੱਡੀ 'ਚ, ਮੀਂਹ ਆਇਆ ਮੀਂਹ ਆਇਆ ਬੱਦਲਾਂ ਵਿੱਚੋਂ ਮੀਂਹ ਆਇਆ। ਬਹੁਤ ਜ਼ਿਆਦਾ ਖੁਸ਼ ਹੋਈ ਸੁਣ ਕੇ ਵੀ ਗੱਡੀ ਦੇ ਵਿੱਚ ਮੇਰਾ ਗਾਣਾ ਕਿਵੇਂ ਚੱਲ ਰਿਹਾ ਨਾ। ਇੱਕ ਉਹ ਹੁੰਦੇ ਨੇ ਸਿੱਖ ਕਾਰਟੂਨਸ ਦੇ ਵਿੱਚ ਆਉਂਦੇ ਨਾ, ਨਿੱਕਾ ਜਿਹਾ ਖਾਲਸਾ ਚਮਕੌਰ ਸਾਹਿਬ ਚੱਲਿਆ ਜਾਂ ਨਿੱਕਾ ਜਿਹਾ ਖਾਲਸਾ ਖਿਡੌਣੇ ਲੈਣ ਆਇਆ ਏ, ਬੜੇ ਵਧੀਆ ਹੁੰਦੇ ਨੇ ਹਨਾ। ਹਰੀ ਗੇਂਦ, ਨੀਲੀ ਗੇਂਦ, ਪੀਲੀ ਗੇਂਦ, ਗੇਂਦਾਂ ਵਾਲੇ, ਮਤਲਬ ਇਹ ਅਸੀਂ ਇਹ ਵਾਲੇ ਬੱਚੇ ਨੂੰ ਤਾਂ ਦਿਖਾਉਂਦੇ ਹਾਂ। ਇਹਦੇ ਵਿੱਚ ਕੀਰਤਨ ਸੋਹਿਲੇ ਦਾ ਪਾਠ ਵੀ ਹੁੰਦਾ ਹੈ ਹਨਾ। ਸ਼ਾਮ ਨੂੰ ਬੱਚੇ ਨੂੰ ਦਿਖਾਉਂਦੇ ਹਾਂ ਕਿ ਵੀਡੀਓ ਚਲਾ ਲੈਂਦੇ ਹਾਂ, ਪੰਜਾਬੀ 'ਚ ਬੋਲਦੇ ਨੇ, ਸਭ ਤੋਂ ਵੱਡੀ ਗੱਲ ਪੰਜਾਬੀ, ਕਿਉਂਕਿ ਮੋਸਟਲੀ ਮੈਂ ਇੱਥੇ ਦੇਖਿਆ ਕਿ ਸ਼ਹਿਰਾਂ ਦੇ ਵਿੱਚ ਬੱਚੇ ਹਿੰਦੀ ਨੂੰ ਅਡੋਪਟ ਕਰਨਾ ਸ਼ੁਰੂ ਕਰ ਦਿੰਦੇ ਨੇ, ਕਿਉਂਕਿ ਇਹਨਾਂ ਦਾ ਵੀ ਕਸੂਰ ਨਹੀਂ ਹੁੰਦਾ, ਮਾਹੌਲ ਇੱਦਾਂ ਦਾ ਹੁੰਦਾ, ਸਕੂਲਾਂ ਦਾ ਮਾਹੌਲ, ਬਾਹਰ ਪਾਰਕਾਂ 'ਚ ਬੱਚੇ ਖੇਡਦੇ ਨੇ ਉਹ ਮਾਹੌਲ, ਕਈ ਵਾਰ ਵੀ ਘਰਾਂ ਦੇ ਵਿੱਚ ਵੀ ਹਿੰਦੀ ਦਾ ਸੇਵਨ ਹੋਣ ਲੱਗ ਜਾਂਦਾ ਜਦੋਂ ਬੋਲੀ ਜਾਂਦੀ ਹੈ ਭਾਸ਼ਾ। ਚਲੋ ਭਾਸ਼ਾ ਕੋਈ ਵੀ ਮਾੜੀ ਨਹੀਂ ਗੀ, ਪਰ ਆਪਣੀ ਪੰਜਾਬੀ ਵੀ ਬੱਚੇ ਨੂੰ ਸਭ ਤੋਂ ਜ਼ਰੂਰੀ ਹੈ, ਆਉਣੀ ਚਾਹੀਦੀ ਹੈ। ਇਸ ਕਰਕੇ ਜਿਵੇਂ ਆਹ ਕਾਰਟੂਨ ਹੈ ਹਨਾ, ਇਹ ਕਾਰਟੂਨਸ ਦੇ ਵਿੱਚ ਕੀਰਤਨ ਚੱਲ ਰਿਹਾ, ਬੱਚੇ ਨੂੰ ਪਤਾ ਲੱਗ ਰਿਹਾ ਵੀ ਸਿੱਖ, ਸਾਡੀ ਸਿੱਖੀ ਕੀ ਹੈ, ਸਿੱਖੀਜ਼ਮ ਕੀ ਹੈ, ਕਿਵੇਂ ਦੇ ਕਾਰਟੂਨ ਹੁੰਦੇ ਨੇ, ਵੀ ਕੀ ਦੇਖਣਾ ਚਾਹੀਦਾ। ਆਹ ਦੇਖੋ ਅਸੀਂ ਤਾਂ ਆਪਣਾ ਪੂਰਾ ਫਰਜ਼ ਨਿਭਾ ਰਹੇ ਹਾਂ ਬੱਚੇ ਨੂੰ ਵੀ ਆਹ ਚੀਜ਼ਾਂ ਦਿਖਾਵਾਂਗੇ ਤੇ ਇੱਧਰ ਹੀ ਕੰਟੀਨਿਊ ਰੱਖਾਂਗੇ। ਬਾਕੀ ਜਿਵੇਂ ਜਿਵੇਂ ਬੱਚੇ ਵੱਡੇ ਹੁੰਦੇ ਰਹਿੰਦੇ ਨੇ, ਇੰਟਰਸਟ ਇਹਨਾਂ ਦਾ ਚੇਂਜ ਹੁੰਦਾ ਰਹਿੰਦਾ, ਪਰ ਆਪਾਂ ਪੂਰੀ ਆਹੀ ਕੋਸ਼ਿਸ਼ ਕਰਨੀ ਹੈ ਕਿ ਗੁਰੂ ਮਹਾਰਾਜ ਦਾ ਬੱਚਾ ਹੈ ਸਾਡਾ, ਧੰਨ ਬਾਬਾ ਹਨੂਮਾਨ ਸਿੰਘ ਜੀ ਦਾ, ਤੇ ਉਹਨਾਂ ਦੇ ਲੜ ਹੀ ਲਾ ਕੇ ਰੱਖਾਂਗੇ। ਤੇ ਬੜਾ ਵਧੀਆ ਲੱਗਦਾ ਐਵੇਂ ਦਾ ਮਾਹੌਲ ਸਾਨੂੰ ਵੀ, ਕਾਰਟੂਨ ਦੇਖਦੇ ਹਾਂ ਅਸੀਂ ਇਹ ਬੱਚੇ ਦੇ ਨਾਲ ਬੈਠ ਬੈਠ ਕੇ, ਵਧੀਆ ਲੱਗਦਾ। ਤੇ ਫਿਰ ਉਹੀ ਗੱਡੀ 'ਚ ਅਸੀਂ ਚਲਾਉਣ ਲੱਗ ਗਏ ਇਹਦੇ ਵਾਸਤੇ, ਇਹਨੂੰ ਇੰਜੋਏ ਕਰਦੀ ਆ ਬਹੁਤ ਜ਼ਿਆਦਾ, ਗੱਡੀ ਵਿੱਚ ਬਹਿਣਾ ਇੰਜੋਏ ਕਰਦੀ ਹੈ, ਕਿਉਂਕਿ ਇਹਨੂੰ ਪਤਾ ਹੈ ਮੇਰਾ Song ਚੱਲੂਗਾ, ਹੈ ਨਾ।
ਹਾਂ, ਸਹੀ ਗੱਲ ਆ, ਇਹਨੂੰ ਬਹੁਤ ਵਧੀਆ ਲੱਗਦੇ ਨੇ। ਇਹਨੂੰ ਅਸੀਂ ਪਹਿਲੇ ਦਿਨ ਤੋਂ ਹੀ ਇਹਨੂੰ ਆਹ ਵਾਲੀ ਚੀਜ਼ਾਂ ਦਿਖਾਈਆਂ ਤੇ ਇਹਨੂੰ ਇਹੋ ਹੀ ਅੱਛੇ ਲੱਗਦੀਆਂ।
ਹਾਂ।
ਜੇ ਆਪਾਂ ਕੋਈ ਮੰਨ ਲਓ ਗਲਤੀ ਨਾਲ ਕੋਈ ਹੋਰ ਕਾਰਟੂਨ ਵੀ ਆ ਜਾਂਦੇ, ਇੰਨਾ ਇੰਟਰਸਟ ਨਹੀਂ ਜਗਾਉਂਦੀ।
ਹਾਂ।
ਆਹ ਜਿਹੜਾ ਇਹ ਨਿੱਕਾ ਜਿਹਾ ਖਾਲਸਾ ਅਨੰਦਪੁਰ ਸਾਹਿਬ ਚੱਲਿਆ ਹਨਾ, ਇਹਨੂੰ ਬੜੇ ਧਿਆਨ ਨਾਲ ਸੁਣਦੀ ਆ।
ਹਾਂ।
ਇੱਕ ਕੀਰਤਨ ਸੋਹਲੇ ਦਾ ਪਾਠ ਆਉਂਦਾ ਵਾ, ਇੱਕ ਫਿਰ ਬੜੇ ਸੋਹਣੇ ਆ ਮਤਲਬ ਚੀਜ਼ਾਂ ਸਿਖਾਈਆਂ ਜਾਂਦੀਆਂ ਨੇ, ਜਿਵੇਂ ਹਨਾ ਗੁਰੂ ਦੀ ਨਗਰੀ, ਅਨੰਦਪੁਰ ਸਾਹਿਬ, ਫਿਰ ਪੰਜ ਤਖਤਾਂ ਦੇ ਨਾਮ ਸਿਖਾਏ ਜਾਂਦੇ ਨੇ ਇਹਨਾਂ ਨੂੰ ਇੱਥੇ ਬੱਚਿਆਂ ਦੇ।
ਹੂੰ।
ਬਹੁਤ ਵਧੀਆ ਚੀਜ਼ ਬਣਾਈ ਜਿਨ੍ਹਾਂ ਨੇ ਵੀ ਇਹ ਉਪਰਾਲਾ ਕੀਤਾ ਨਾ ਬੱਚਿਆਂ ਨੂੰ, ਬਹੁਤ ਸੋਹਣੀ ਚੀਜ਼ ਹੈ।
ਬਹੁਤ ਵਧੀਆ ਕੀਤਾ। ਹੁਣ ਜਿਵੇਂ ਆਹ ਬੱਚਾ ਹੈ, ਦੇਖੋ ਸਿੱਖ ਬੱਚਾ ਹੈ, ਸੋ ਰਿਹਾ ਕਾਰਟੂਨ, ਇਹਨੂੰ ਆਹੀ ਅੱਛੇ ਲੱਗਦੇ ਨੇ ਇਹਨੂੰ ਇਬਾਦਤ ਨੂੰ ਹੁਣ। ਤੇ ਕਿਉਂਕਿ ਆਪਾਂ ਇਹ ਹੋਰ ਕੋਈ ਦਿਖਾਉਂਦੇ ਨਹੀਂ ਤੇ ਹੋਰ ਕੋਈ ਦੇਖਦੀ ਵੀ ਨਹੀਂ, ਇਹਨੂੰ ਇੰਟਰਸਟ ਹੀ ਨਹੀਂ ਜਾਗਦਾ ਕਿਸੇ ਹੋਰ ਵਿੱਚ। ਮਤਲਬ ਆਪਾਂ ਇਹ ਕਹਿ ਸਕਦੇ ਹਾਂ, ਇਹ ਮਿਊਜ਼ਿਕ ਚੱਲਦੇ ਹੀ, ਜਿਹੜੇ ਇੱਕ ਗਾਣਾ ਇਹਨਾਂ ਦਾ ਕਾਰਟੂਨ ਹੈਗਾ, ਮੀਂਹ ਆਇਆ ਮੀਂਹ ਆਇਆ ਬੱਦਲਾਂ ਵਿੱਚੋਂ ਮੀਂਹ, ਇਹ ਸੁਣਦੇ ਹੀ ਇਹਦੇ ਅੰਦਰ ਨਾ ਇੱਕ ਇਹ ਐਕਸਾਈਟਮੈਂਟ ਜਿਹੀ ਜਾਗ ਜਾਂਦੀ ਹੈ। ਸੋ ਮੈਂ ਬਹੁਤ ਜ਼ਿਆਦਾ ਹੈਪੀ ਹਾਂ। ਇਹ ਤੁਸੀਂ ਵੀ ਆਪਣੇ ਬੱਚਿਆਂ ਨੂੰ ਇੱਦਾਂ ਦੇ ਕਾਰਟੂਨ ਜ਼ਰੂਰ ਦਿਖਾਇਆ ਕਰੋ, ਜਿਵੇਂ ਸਿੱਖ ਫੁਲਵਾੜੀ ਹੋ ਗਈ ਐਂਡ anhad.com, ਇੱਦਾਂ ਦੇ ਵੀ ਹੈਗੇ ਨੇ, ਮਤਲਬ ਕਾਫੀ ਤਰ੍ਹਾਂ ਦੇ। ਤੁਸੀਂ ਬਸ YouTube 'ਤੇ ਲਿਖਣਾ ਸਿੱਖ ਕਾਰਟੂਨਸ ਜਾਂ ਸਿੱਖ ਪੰਜਾਬੀ ਕਾਰਟੂਨਸ, ਤੁਹਾਨੂੰ ਬਹੁਤ ਮਟੀਰੀਅਲ ਮਿਲੇਗਾ। ਤੇ ਮੇਰੇ ਹਿਸਾਬ ਨਾਲ ਜੇ ਬੱਚਿਆਂ ਨੂੰ ਕਾਰਟੂਨ ਦਿਖਾਣੇ ਹੀ ਨੇ, ਕਿਉਂਕਿ ਕਾਰਟੂਨ ਦਿਖਾਣਾ ਗਲਤ ਨਹੀਂ ਹੁੰਦਾ ਦੋਸਤੋ। ਮੈਂ ਇੱਕ ਇਹਦੀ ਸਾਇੰਟੀਫਿਕ ਸਟੱਡੀ ਹੈ, ਉਹ ਮੈਂ ਸਟੱਡੀ ਕੀਤੀ। ਮੈਂ ਪਹਿਲਾਂ ਕਹਿੰਦਾ ਹੁੰਦਾ ਸੀ ਨਾ ਨਾ ਮੈਂ ਨਹੀਂ ਦਿਖਾਣੀ ਇਬਾਦਤ ਨੂੰ ਕੋਈ ਕਾਰਟੂਨ ਕੂਟੂਨ, ਬਟ ਕਾਰਟੂਨ ਜਿਹੜੇ ਦਿਖਾ ਰਹੇ ਹੋ ਉਹ ਮੈਟਰ ਕਰਦਾ, ਤੁਸੀਂ ਦਿਖਾ ਕੀ ਰਹੇ ਹੋ ਕਾਰਟੂਨ ਦੇ। ਕਾਰਟੂਨਸ ਵੀ ਅੱਜ ਤਰ੍ਹਾਂ ਦੇ ਬੜੇ ਤਰ੍ਹਾਂ ਦੇ ਆ ਚੁੱਕੇ ਨੇ। ਕਾਰਟੂਨ ਵੀ ਅਡਲਟਰੀ ਦਿਖਾਉਂਦੇ ਨੇ ਕਾਰਟੂਨਸ ਦੇ ਵਿੱਚ, ਉਹ ਜ਼ਰੂਰਤ ਹੀ ਨਹੀਂ ਹੈ, ਉਹਦਾ ਕੋਈ ਸੀਨ ਹੀ ਨਹੀਂ ਹੈ ਬੱਚੇ ਨੂੰ ਦਿਖਾਉਣ ਦਾ, ਹੈ ਨਾ। ਕਾਰਟੂਨ ਨੂੰ ਕੀ ਦਿਖਾ ਰਹੇ ਹੋ, ਕਿਉਂਕਿ ਬੱਚੇ ਦਾ ਨਾ ਇੱਕ ਬੱਚੇ ਨੂੰ ਕਲਰਸ ਬਹੁਤ ਪਿਆਰੇ ਲੱਗਦੇ ਨੇ, ਕਲਰਫੁੱਲ ਜਿਹੇ, ਇਹਨਾਂ ਨੂੰ ਡਾਰਕਨੈਸ ਹੀ ਲੱਗਦੀ ਹੈ। ਆਪਣੀ ਆਹ ਰੀਅਲ ਲਾਈਫ ਇਹ ਥੋੜ੍ਹੀ ਡਲ ਡਲ ਜਿਹੀ ਹੁੰਦੀ ਹੈ। ਕਾਰਟੂਨਸ ਦੇ ਵਿੱਚ ਕਲਰ, ਬ੍ਰਾਈਟਨੈਸ, ਕੰਟਰਾਸਟ ਬਹੁਤ ਜ਼ਿਆਦਾ ਹੁੰਦਾ, ਇਹਨਾਂ ਨੂੰ ਬੜਾ ਵਧੀਆ ਲੱਗਦਾ ਤੇ ਉਹਨਾਂ ਦੇ ਫੇਸਿਸ ਇੱਦਾਂ ਦੇ ਹੁੰਦੇ ਨੇ ਤੇ ਇਹਨਾਂ ਨੂੰ ਆਪਣੇ ਵਰਗਾ ਜਿਹਾ ਫੀਲ ਹੁੰਦਾ, ਤਾਂ ਕਰਕੇ, ਹੈ ਨਾ। ਤੇ ਫੋਨ 'ਤੇ ਨਹੀਂ ਅਸੀਂ ਦਿਖਾਉਂਦੇ, ਅਸੀਂ TV 'ਤੇ।
ਹਾਂ, ਮਤਲਬ ਇਹਨੂੰ ਜ਼ਿਆਦਾ ਨਹੀਂ ਵਿਖਾਉਂਦੇ, ਦਿਨ 'ਚ ਇਹਨੂੰ ਇੱਕ ਦੋ ਵਾਰੀ ਲਾ ਕੇ ਦੇ ਦਿੰਦੇ ਆ। ਇਹ ਨਹੀਂ ਹੈਗਾ ਵੀ ਇਹਨੂੰ ਹਰ ਟਾਈਮ ਲਾ ਕੇ ਰੱਖੀਏ।
ਹਾਂ, ਇੱਕ
ਜਿੱਦਾਂ ਹੁਣ ਮਾਰਨਿੰਗ ਟਾਈਮ, ਹੁਣ ਅਸੀਂ ਆਪਣਾ ਬ੍ਰੇਕਫਾਸਟ ਕਰਨਾ ਵਾ ਹਨਾ, ਹੁਣ ਇਹਨੂੰ ਅਸੀਂ ਆਪਣੇ ਲਾਗੇ ਬਿਠਾਇਆ ਵਾ, ਇਹਨੂੰ ਵੀ ਕਰਾਉਣਾ ਬ੍ਰੇਕਫਾਸਟ ਹਨਾ, ਤੇ ਇਹਨੂੰ ਲਾ ਦਿੰਨੇ ਆਪਾਂ ਮਾਰਨਿੰਗ ਟਾਈਮ, ਠੀਕ ਆ।
ਹੂੰ ਹੂੰ
ਉਸ ਤੋਂ ਬਾਅਦ ਫਿਰ ਇਹਨੇ ਸੌਂ ਜਾਣਾ ਹੁੰਦਾ ਵਾ ਆਪਣਾ, ਜੇ ਪਹਿਲਾਂ ਨਹਾ ਲਿਆ ਤੇ ਬਾਅਦ ਚ ਬ੍ਰੇਕਫਾਸਟ, ਜੇ ਕਈ ਵਾਰੀ ਬਾਅਦ ਚ ਨਹਾਉਂਦੀ ਆ ਹਨਾ, ਇਹਦਾ ਟਾਈਮ ਦਾ ਸਿਸਟਮ, ਕਈ ਵਾਰੀ ਉੱਠਦੀ ਲੇਟ ਆ, ਕਈ ਵਾਰੀ ਜਲਦੀ ਉੱਠ ਜਾਂਦੀ ਇਬਾਦਤ ਦਾ।
ਹੂੰ ਦੇਖੋ ਹੁਣ ਸਾਡਾ ਬ੍ਰੇਕਫਾਸਟ ਰੈਡੀ ਹੈ, ਬਟ ਅਸੀਂ ਆਪਣਾ ਕਰ ਨਹੀਂ ਰਹੇ ਕਿਉਂਕਿ ਇਹਨਾਂ ਨੇ ਇਕੱਠੇ ਕਰਨਾ ਬ੍ਰੇਕਫਾਸਟ।
ਹਾਂ ਹਾਂ, ਇਬਾਦਤ ਦਾ ਬਣ ਰਿਹਾ ਵਾ। ਮੈਂ ਕਿਹਾ ਫਿਰ ਆਪਾਂ ਤਿੰਨੇ ਇਕੱਠੇ ਕਰਦੇ ਆ। ਫਿਰ ਇਹ ਆ ਫੋਨ ਦੇ ਉੱਤੇ ਅਸੀਂ ਨਹੀਂ ਲਾ ਕੇ ਦਿੰਦੇ, ਅਸੀਂ ਇਹਦੇ ਨਾਲ ਸਗੋਂ ਆਪ ਜ਼ਿਆਦਾ ਟਾਈਮ ਸਪੈਂਡ ਕਰਦੇ ਆ, ਖੇਡਦੇ ਆ ਇਹਦੇ ਨਾਲ। ਜਦੋਂ ਅਸੀਂ ਕਾਰ ਤੇ ਜਾਂਦੇ ਉਦੋਂ ਵੀ ਅਸੀਂ ਇਹਦੇ ਨਾਲ ਖੇਡਦੇ ਆ, ਤੇ ਜਦੋਂ ਕਾਰ ਤੇ ਜੇ ਮੀਂਹ ਆਇਆ ਲਾਉਂਦੇ ਆ, ਉਹ ਸਿਰਫ ਆਡੀਓ ਹੀ ਚੱਲਦੀ ਆ, ਉਹ ਨਹੀਂ ਵੀਡੀਓ ਨਹੀਂ ਚੱਲਦੀ ਹੈਗੀ ਹਨਾ।
ਬਹੁਤ, ਹਾਂ। ਵੀਡੀਓ ਨਹੀਂ।
ਸੋ ਇਸ ਕਰਕੇ ਇਹ ਹੈ ਕਿ ਆਪਾਂ ਇਹਨੂੰ ਇਹ ਨਹੀਂ ਵੀ ਇਹਨੂੰ ਉੱਤੇ ਲਾ ਦਿੱਤਾ ਵਾ, ਬਸ ਥੋੜਾ ਜਿਹਾ ਆਪਾਂ ਜੇ ਇੱਕ ਦਿਨ ਚ ਇੱਕ ਦੋ ਵਾਰੀ ਇਹਨੂੰ ਵਿਖਾਉਂਦੇ ਜ਼ਰੂਰ ਆ, ਠੀਕ ਹੈ, ਉਹਨੂੰ ਵੀ ਇੱਕ ਥੋੜਾ ਚੇਂਜ ਜਿਹਾ ਮਿਲ ਜਾਂਦਾ ਵਾ ਸਾਡੇ ਨਾਲ ਖੇਡ ਖੇਡ ਕੇ।
ਨਾ। ਕਿਉਂਕਿ ਕਿਉਂਕਿ ਅਸੀਂ ਇਹਨੂੰ ਆਪਣੀ ਬੱਬੀ ਬੇਬੀ ਨੂੰ ਬਹੁਤ ਜ਼ਿਆਦਾ ਟਾਈਮ ਦਿੰਦੇ ਹਾਂ, ਇਹਦੇ ਨਾਲ ਖੇਡਦੇ ਹਾਂ ਪੂਰਾ ਫੁੱਲ ਟਾਈਮ।
ਅੰਨਾ ਚਾਹੁੰਦੇ।
ਇਹ ਜਿਵੇਂ ਕਈ ਹੁੰਦੇ ਨੇ ਨਾ ਵੀ ਆਪਾਂ ਖਹਿੜਾ ਛਡਾਉਂਦੇ ਨੇ ਬੱਚੇ ਤੋਂ, ਵੀ ਆਪਾਂ ਇਹ ਲੋ ਫੋਨ ਫੜਾਤਾ, ਵੀ ਉਹ ਵਾਲਾ ਕੰਮ ਤਾਂ ਅਸੀਂ ਨਾ ਕੀਤਾ ਤੇ ਨਾ ਕਰਨਾ। ਬੱਚਾ ਪਰੇਸ਼ਾਨ ਹੋ ਰਿਹਾ ਤਾਂ ਅਸੀਂ ਆਪਣਾ ਸਾਰੇ ਕੰਮ ਛੱਡ ਕੇ ਇਹਦੇ ਨਾਲ ਖੇਡਣ ਲੱਗ ਜਾਂਦੇ ਹਾਂ। ਤੇ ਉਸ ਤੋਂ ਬਾਅਦ ਜਿਵੇਂ ਕਿਰਨ ਨੇ ਕਿਹਾ ਵੀ ਚੇਂਜ ਚਾਹੀਦਾ ਤਾਂ ਬੱਚੇ ਨੂੰ ਵੀ, ਤਾਂ ਉਦੋਂ ਇਹ ਲਗਾ ਦਿੰਦੇ ਆ ਥੋੜ੍ਹੇ ਜਿਹੇ ਵੀ ਦੇਖ ਹਨਾ, ਅੱਛਾ, ਕਿਉਂਕਿ ਨਾ ਸਿੱਖੀ ਨਾਲ ਜੁੜੇਗੀ ਬੱਚੀ ਸਾਡੀ। ਖਾਲਸਾ ਫੁਲਵਾੜੀ ਦਾ ਹੁਣ ਇਹ ਆ ਗਿਆ, ਦੇਖੋ ਹੁਣ ਇੱਕ ਨਵਾਂ ਕਾਰਟੂਨ ਹੈ, ਇਹਦੇ ਵਿੱਚ ਕੁਝ ਹੋਰ। ਮੈਂ ਥੋੜ੍ਹੀ ਸਾਊਂਡ ਜੇ ਕਾਪੀਰਾਈਟ ਦਾ ਵੀ ਇਸ਼ੂ ਰਹਿੰਦਾ। ਕਿੰਨਾ ਰਿਮੋਟ ਕਿੱਥੇ ਹੈ? ਉਹ ਦੂਰ ਪਿਆ।
ਗੁਣਾਂ ਦੀ ਗਠੜੀ
ਗੁਣਾਂ ਦੀ ਗਠੜੀ ਹੈ ਮੇਰੇ ਕੋਲ। ਦੇਖੋ ਕਿੰਨੀ ਵਧੀਆ ਚੀਜ਼ਾਂ ਬੱਚਿਆਂ ਨੂੰ ਐਵੇਂ ਦੱਸੇ ਜਾਂਦੇ ਨੇ, ਬੱਚੇ ਧਿਆਨ ਨਾਲ ਸੁਣਦੇ ਨੇ ਫਿਰ ਇਸ ਚੀਜ਼ ਨੂੰ।
ਹਾਂ, ਸਹੀ ਗੱਲ ਆ।
ਬਹੁਤ ਵਧੀਆ ਲੱਗਿਆ। ਹਾਂ ਬਾਬੂ, ਹਾਂਜੀ।
ਔਰ ਇਹ ਚੀਜ਼ਾਂ ਸਾਨੂੰ ਵੀ ਵੇਖ ਕੇ ਵਧੀਆ ਲੱਗਦੀਆਂ ਨੇ ਹਨਾ, ਆਪਣਾ ਆਪਣਾ ਸਿੱਖ ਇਤਿਹਾਸ, ਆਪਣਾ ਪੁਰਾਣਾ ਕਲਚਰ, ਜਿਵੇਂ ਆਹ ਵੀਡੀਓਜ਼ ਦੇ ਵਿੱਚ ਸਟਾਪੂ ਖੇਡ ਰਹੇ ਸੀ।
ਹਾਂ, ਵਧੀਆ ਲੱਗ।
ਸਟਾਪੂ ਅਸੀਂ ਖੇਡਦੇ ਨੇ, ਬਹੁਤ ਖਤਮ ਹੀ ਹੋ ਗਿਆ ਇਹੋ ਜਿਹੀਆਂ ਚੀਜ਼ਾਂ ਹਨਾ।
ਖਤਮ ਹੋ ਗਿਆ, ਖਤਮ ਹੋ ਗਿਆ। ਸਹੀ ਗੱਲ, ਜਿਵੇਂ ਅੱਜ ਧੀਰਜ, ਸਤ, ਸੰਤੋਖ, ਇਹ ਚੀਜ਼ਾਂ ਬੱਚਿਆਂ ਨੂੰ ਸਿਖਾਈ ਜਾਂਦੀਆਂ ਨੇ, ਸਿਰ ਤੇ ਪਟਕਾ ਬੰਨ੍ਹ ਕੇ, ਦਸਤਾਰ ਬੰਨ੍ਹ ਕੇ, ਤੇ ਦੂਸਰੇ ਧਰਮਾਂ ਦੇ ਬੱਚਿਆਂ ਦਾ ਵੀ ਏਕਤਾ, ਇਹ ਸਾਰੀਆਂ ਦੱਸੀਆਂ ਜਾਂਦੀਆਂ ਨੇ।
ਸਤ ਸੰਤੋਖ। ਹਾਂ, ਏਕਤਾ, ਸਹੀ ਗੱਲ ਆ।
ਬੱਚੇ ਨੂੰ ਏਕਤਾ ਸਿਖਾਈ ਜਾਵੇ ਤੇ ਬੱਚੇ ਦੇ ਦਿਲ 'ਚ ਈਰਖਾ, ਕਿਸੇ ਪ੍ਰਤੀ ਊਚ ਨੀਚ, ਇਹੋ ਜਿਹੀ ਚੀਜ਼ ਹੋਣੀ ਨਹੀਂ ਚਾਹੀਦੀ।
ਹੋਣੀ ਨਹੀਂ ਚਾਹੀਦੀ, ਸਹੀ ਗੱਲ ਆ।
ਹਰ ਇੱਕ ਨੂੰ ਬਿਲਕੁਲ ਬਰਾਬਰ ਸੋਚੇ, ਕੋਈ ਵੱਡਾ ਹੈ, ਕੋਈ ਛੋਟਾ ਹੈ।
ਸਾਡੀ ਤਾਂ ਬਹੁਤ ਸ਼ਾਂਤ ਆ ਸਾਡਾ ਬੇਬੀ ਬਹੁਤ, ਬਾਬਾ ਜੀ ਦੀ ਕਿਰਪਾ ਨਾਲ ਬੜਾ ਸੋਹਣਾ ਜਿਹਾ ਬੇਬੀ ਮਿੱਠੂ।
ਸਹੀ ਗੱਲ।
ਹਾਂਜੀ ਹਾਂਜੀ ਹਾਂਜੀ।
ਆਏ ਹਾਏ ਆਏ ਹਾਏ।
ਦੁੱਧ ਪੀ ਲਓ, ਬੋਤਲ ਨਾਲ ਦੁੱਧ ਪੀ ਲਓ।
ਇਹ ਕੱਲ ਇਹ ਬੋਤਲਾਂ ਮੈਨੂੰ ਦੁੱਧ ਪਿਲਾ ਰਹੀ ਸੀ, ਮੇਰੇ ਮੂੰਹ 'ਚ ਪਾ ਰਹੀ ਸੀ ਵਾਰ-ਵਾਰ ਵੀ ਪੀ ਲਓ।
ਆਹੋ।
ਥੋੜੀ ਸ਼ਰਾਰਤੀ ਹੁੰਦੀ ਜਾ ਰਹੀ ਨਾ, ਵਧੀਆ ਲੱਗਦੀ ਹੈ ਹੁਣ।
ਹਾਂ, ਹੁਣ ਸ਼ਰਾਰਤੀ ਹੁੰਦੀ ਜਾ ਰਹੀ ਆ।
ਇਹਦੀ ਸ਼ਰਾਰਤਾਂ ਬੜੀ ਪਿਆਰੀਆਂ ਲੱਗਦੀਆਂ ਨੇ ਨਾ।
ਬਹੁਤ ਪਿਆਰੀਆਂ ਲੱਗਦੀਆਂ, ਸਹੀ ਗੱਲ ਆ, ਜਦੋਂ ਬੱਚਾ ਹੌਲੀ ਹੌਲੀ ਵੱਡਾ ਹੁੰਦਾ ਤਾਂ ਬਹੁਤ ਪਿਆਰਾ ਲੱਗਣਾ।
ਇਹ ਹਿੰਮਤ ਨੇ ਕਿਹਾ ਸੀ ਨਾ ਕਿ ਵੀ ਕਹਿੰਦੀ ਵੀ ਜਦੋਂ ਜਿਵੇਂ ਜਿਵੇਂ ਵੱਡੀ ਹੁੰਦੀ ਜਾਏਗੀ ਤੁਹਾਨੂੰ ਹੋਰ ਪਿਆਰ ਹੁੰਦਾ ਜਾਏਗਾ ਇਹਦੇ ਨਾਲ। ਐ ਨਾ ਬਾਬੂ, ਐ ਨਾ ਬਾਬੂ। ਧਿਆਨ ਉਹਦਾ।
ਚਲੋ ਇਹਦਾ ਬਣ ਜੇ, ਫਿਰ ਆਪਾਂ ਕਰੀਏ ਬ੍ਰੇਕਫਾਸਟ ਤੇ।
ਹਾਂ, ਓਕੇ, ਤੇ ਮਿਲਦੇ ਆ ਫਿਰ ਤੁਹਾਨੂੰ ਕੱਲ, ਉਦੋਂ ਤੱਕ ਦਿਓ ਸਾਨੂੰ ਇਜਾਜ਼ਤ, ਬਾਏ ਬਾਏ।